ये फिर खैर थोड़े घर नज़दीक आने चाहिए भाई, घर के साथ में देख क्या हो रहा है। इधर थोड़ी सी इधर मार, हाँ, आगे फिर मार, पहले इधर। एक मिनट, बस एक मिनट।
ਦੇ ਮੱਛਰ ਦੇਖ ਇੱਥੇ।
ये ले।
ਅੱਗੇ ਤੱਕ ਜਾਓ, ਪੂਰਾ ਗਲੀ ਦੇ ਬਾਹਰ ਜਾਂਦਾ, ਉੱਧਰ ਸਾਰਾ ਭਰਿਆ ਪਿਆ।
ਨਹੀਂ ਨਹੀਂ, ਸਾਰੇ ਨਾਲ ਹੀ ਆਪਾਂ।
ਆਪਾਂ ਕਿਸੇ ਦੇ ਖਿਲਾਫ ਤਾਂ ਬੋਲੇ ਹੀ ਨਹੀਂ।
ਗੇਟ ਖੋਲਿਓ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਸੋਨੀਆ ਹੈ। ਹਾਂਜੀ, ਅਸੀਂ ਪ੍ਰਤਾ- ਅਸੀਂ ਪ੍ਰਤਾਪ ਨਗਰ ਗਲੀ ਨੰਬਰ ਇੱਕੀ ਬਟਾ ਪੰਜ ਵਿੱਚ ਰਹਿੰਦੇ ਹਾਂ ਜੀ।
ਕੀ ਅੱਜ ਸਮੱਸਿਆ ਜੀ?
ਸਾਡੀ ਗਲੀ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਮਤਲਬ ਕਿ ਇੱਥੇ ਸਰਵਾਈਵ ਕਰਨਾ ਇੰਨਾ ਔਖਾ ਹੈ ਨਾ ਕਿ ਪੁੱਛੋ ਹੀ ਨਾ। ਸਾਡੇ ਤਾਂ ਘਰ ਦੇ ਅੰਦਰ ਇੰਨਾ ਪਾਣੀ ਆਇਆ ਹੋਇਆ ਹੈ ਤੇ ਮੈਂ ਲਗਾਤਾਰ ਹੀ ਕਿੰਨੇ ਮਹੀਨਿਆਂ ਤੋਂ ਬਿਮਾਰ ਹੀ ਰਹਿ ਰਹੀ ਹਾਂ ਔਰ ਇਸ ਦੀ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਹੈਗੀ। ਇਸ ਵਿੱਚ ਅਸੀਂ ਇੰਨੀਆਂ ਕੰਪਲੇਂਟਸ ਕਰ ਦਿੱਤੀਆਂ ਨੇ, ਈਮੇਲ ਕੀਤੀਆਂ ਨੇ, ਖੁਦ ਜਾ ਕੇ ਵੀ ਆਏ ਆ, ਪਰ ਕੋਈ ਸੁਣਵਾਈ ਨਹੀਂ ਹੈ। ਵਿੱਚ ਦੀ ਇੱਕ ਵਾਰੀ ਮੇਅਰ ਸਾਹਿਬ ਆਏ ਸੀ ਖੁਦ, ਉਹਨਾਂ ਨੇ ਸਾਰੇ ਅਫਸਰਾਂ ਨੂੰ ਬੁਲਾਇਆ ਵੀ ਸੀ। ਉਹ ਕੀ ਕਰਦੇ ਆ, ਥੋੜਾ ਜਿਹਾ ਪਾਣੀ ਨੀਵਾਂ ਕਰ ਜਾਂਦੇ ਆ, ਉਹਦੇ ਬਾਅਦ ਕੋਈ ਗਾਰ ਨਹੀਂ ਕੱਢਦੇ, ਕੋਈ ਕੁਛ ਸਫਾਈ ਨਹੀਂ ਕਰਦੇ, ਮਾੜਾ ਜਿਹਾ ਕਰਕੇ ਚਲੇ ਜਾਂਦੇ ਆ ਜੀ ਅਸੀਂ ਚੱਲਦਾ ਕਰਤਾ। ਉਹ ਦਸ ਮਿੰਟ ਵੀ ਨਹੀਂ ਟੱਪਦੇ ਪਾਣੀ, ਉਹਦੇ ਬਾਅਦ ਫੇਰ ਬਾਹਰ। ਔਰ ਪੂਰੀ ਗਲੀ ਦਾ ਇੰਨਾ ਬੁਰਾ ਹਾਲ ਹੋਇਆ, ਨਰਕ 'ਚ ਜਿਵੇਂ ਰਹਿ ਰਹੇ ਹੁੰਦੇ ਆ ਨਾ, ਇਸ ਤਰ੍ਹਾਂ ਹਾਲ ਬਣਿਆ ਹੋਇਆ।
ਮੌਜੂਦਾ ਜੋ ਮਹੱਲੇ ਦੇ ਐਮਸੀ ਉਹਨਾਂ ਕੋਲ ਗਏ ਸੀਗੇ ਜੀ?
ਹਾਂਜੀ, ਉਹਨਾਂ ਕੋਲ ਵੀ ਗਏ ਸੀ, ਉਹਨਾਂ ਨੇ ਵੀ ਅੱਗੇ ਗੱਲਬਾਤ ਕੀਤੀ ਸੀਗੀ, ਸਾਰਿਆਂ ਨੂੰ ਕਿਹਾ ਸੀਗਾ, ਪਰ ਕੋਈ ਮਤਲਬ ਕਿ ਹੱਥ ਪੱਲਾ ਕਿਸੇ ਨੇ ਫੜਾਇਆ ਨਹੀਂ ਚੰਗੀ ਤਰ੍ਹਾਂ। ਵੀ ਆਂਦੇ ਆ, ਚਾਹ ਪਾਣੀ ਪੀਂਦੇ ਆ, ਮਾੜਾ ਜਿਹਾ ਕਰਦੇ ਜੀ ਸਾਡਾ ਰੋਟੀ ਦਾ ਟਾਈਮ ਹੋ ਗਿਆ ਹੁਣ, ਐ ਚਲੇ ਜਾਂਦੇ ਆ ਵਾਪਸ ਬਹਾਨੇ ਲਾ ਕੇ।
ਤੇ ਜੋ ਸ਼ੋਕ ਮੇਅਰ ਸੀ ਉਹਨਾਂ ਕੋਲ ਗਏ ਸੀਗੇ ਜੀ?
ਉਹਨਾਂ ਕੋਲ ਵੀ ਗਏ ਸੀ ਜੀ।
ਕੀ ਕਿਹਾ ਉਹਨਾਂ ਨੇ?
ਉਹ ਅਸੀਂ ਅਸੀਂ ਉਹ ਪਹਿਲਾਂ ਖੁਦ ਵੀ ਆਏ ਸੀ, ਅਸੀਂ ਹੁਣ ਖੁਦ ਜਾ ਕੇ ਆਏ ਆ।
ਖੁਦ ਆਏ ਸੀ।
ਅਸੀਂ ਉਹਨਾਂ ਨੂੰ ਜਦੋਂ ਕਿਹਾ ਕਿ ਇੱਕੀ ਬਟਾ ਪੰਜ ਦਾ ਇਹ ਹਾਲ ਹੋਇਆ ਪਿਆ, ਉਹ ਸਾਨੂੰ ਅੱਗੋਂ ਇਹ ਗੱਲ ਕਹਿੰਦੇ ਨੇ ਕਿ ਕਿਉਂ ਝੂਠ ਬੋਲਦੇ ਹੋ, ਵੀ ਮੈਂ ਤਾਂ ਆਪ ਆਇਆ ਸੀ। ਅਸੀਂ ਕਿਹਾ ਹਾਂ ਤੁਸੀਂ ਆਏ ਸੀ ਤੇ ਖੁਦ ਤੁਸੀਂ ਮਤਲਬ ਕੋਲ ਖੜ ਕੇ ਕਰਵਾ ਕੇ ਵੀ ਗਏ ਹੋ, ਪਰ ਕੀ ਕੀਤਾ ਉਹਨਾਂ ਨੇ? ਸਿਰਫ ਪਾਣੀ ਨੀਵਾਂ ਕੀਤਾ, ਉੱਤੋਂ ਉੱਤੋਂ ਥੋੜਾ ਜਿਹਾ ਪਾਣੀ ਕੱਢ ਕੇ ਗਟਰ 'ਚ ਥੋੜਾ ਨੀਵਾਂ ਹੋ ਗਿਆ, ਔਰ ਗਾਰ ਕੋਈ ਵੀ ਕਿਸੇ ਨੇ ਵੀ ਅੱਜ ਤੱਕ ਨਹੀਂ ਕੱਢੀ। ਅਸੀਂ ਇੰਨੇ ਜਣਿਆਂ ਦੇ ਤਰਲੇ ਮਾਰੇ ਆ, ਪਰ ਗਲੀ ਦੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਨਗਰ ਨਿਗਮ ਤਾਂ ਇਹ ਵੀ ਗੱਲਾਂ ਕਹਿੰਦੀ ਹੈ ਜੀ, ਜੋ ਕੂਲਰਾਂ 'ਚ ਪਾਣੀ ਪਿਆ ਹੁੰਦਾ ਹੈ, ਬਈ ਉਹ ਮੱਛਰ ਹੋਣਗੇ, ਜੁਰਮਾਨਾ ਲਗਾਇਆ ਜਾਊਗਾ।
ਹਾਂਜੀ, ਹਾਂ, ਤੇ ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ,
ਇਹਦਾ ਜੁਰਮਾਨਾ ਕਿਹੜਾ ਪਿਓ ਦਊਗਾ ਹੁਣ ਦੱਸੋ?
ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਹੁਣ ਇਹਦੇ ਵਿੱਚ ਇੰਨੇ ਮੱਛਰ ਬੈਠ ਰਹੇ ਆ, ਇਹਦੇ ਵਿੱਚ ਲਾਰਵਾ ਨਹੀਂ ਹੁਣ ਹੋਏਗਾ ਡੇਂਗੂ ਦਾ, ਹੁਣ ਲੋਕੀ ਬਿਮਾਰ ਨਹੀਂ ਹੋਣਗੇ?
ਆਹ ਗੰਦੇ ਪਾਣੀ ਦਾ ਜੁਰਮਾਨਾ ਕੌਣ ਦੇਵੇ? ਹੁਣ ਮੱਛਰ ਨਹੀਂ ਆਏਗਾ।
ਹੁਣ ਉਹ ਸਵੱਛਤਾ ਅਭਿਆਨ ਦੇ ਸੌਂਗ ਲਗਾ ਕੇ ਗੱਡੀਆਂ ਜਾਂਦੀਆਂ ਨੇ, ਤੇ ਇਹਦਾ ਇਹਦਾ ਹੁਣ ਕੌਣ ਹੱਲ ਹੈ?
ਹਾਂ, ਨਾ।
ਕੱਲਾ ਗਾਣੇ ਲਾਉਣ ਨਾਲ ਤਾਂ ਸਵੱਛਤਾ ਅਭਿਆਨ ਪੂਰਾ ਨਹੀਂ ਨਾ ਹੋਣਾ, ਜੇ ਜਦ ਤੱਕ ਉਹਦੇ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ ਤਾਂ।
ਇਹਦੇ ਤੋਂ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੋਊਗੀ ਜੀ।
ਬਿਲਕੁਲ, ਬੱਚੇ ਬਾਹਰ ਨਿਕਲ ਕੇ ਖੇਲ ਨਹੀਂ ਸਕਦੇ, ਉਹ ਅੰਦਰ ਵਿਚਾਰੇ ਡੱਕੇ ਰਹਿੰਦੇ ਆ।
ਗਲੀ ਦੇ ਮੋੜ ਤੋਂ ਆਉਂਦੇ ਨੇ, ਦੂਸਰੇ ਪਾਸੇ ਦੀ ਆਉਂਦੇ ਆ।
ਕਿਉਂ? ਛੋਟੇ ਬੱਚੇ, ਉਹਨਾਂ ਨੇ ਖੇਲਣਾ ਵੀ ਹੈ, ਘੁੰਮਣਾ ਫਿਰਨਾ ਵੀ ਹੈ। ਹੁਣ ਉਹਨਾਂ ਨੂੰ ਅੰਦਰ ਕਿੰਨੀ ਕੁ ਦੇ ਮਹੀਨੇ ਡੱਕ ਕੇ ਰੱਖੀਏ, ਤੁਸੀਂ ਇਹ ਦੱਸੋ ਪਹਿਲਾਂ। ਸਾਡੀ ਕੋਈ ਸੁਣਵਾਈ ਨਹੀਂ ਹੈਗੀ ਕੋਈ ਵੀ।
ਕੀ ਮੰਗ ਕਰਦੇ ਹੋ ਨਗਰ ਨਿਗਮ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇਸ ਪੂਰੀ ਪੂਰੇ ਸ਼ਹਿਰ ਦਾ ਬੇੜਾ ਬੈਠਿਆ ਹੀ ਹੋਇਆ ਇੱਕ ਹਿਸਾਬ ਦਾ, ਪੂਰੇ ਸ਼ਹਿਰ ਦੇ ਵਿੱਚ ਹੀ ਸੀਵਰ ਭਰੇ ਹੋਏ ਨੇ, ਤੇ ਸਾਡੇ ਇਹੀ ਉਹਨਾਂ ਦੇ ਅੱਗੇ ਰਿਕੁਐਸਟ ਹੀ ਹੈਗੀ ਹੈ ਕਿ ਹੁਣ ਵੀ ਪੂਰੇ ਸ਼ਹਿਰ ਦੀ ਸਫਾਈ ਕੀਤੀ ਜਾਵੇ, ਸਾਰੇ ਸੀਵਰ ਚੰਗੀ ਤਰ੍ਹਾਂ ਸਾਫ਼ ਕੀਤੇ ਜਾਣ ਔਰ ਸਾਡੀ ਗਲੀ ਦਾ ਵੀ ਪੂਰਾ ਮਤਲਬ ਸਾਫ਼ ਸਫਾਈ ਕੀਤੀ ਜਾਵੇ। ਅਸੀਂ ਬਹੁਤ ਮਹੀਨਿਆਂ ਤੋਂ ਪਰੇਸ਼ਾਨ ਹੋਏ ਪਏ ਹਾਂ।
ਕੀ ਨਾਮ ਹੈ ਜੀ?
ਹਾਂਜੀ, ਕਮਲਜੀਤ।
ਕਿਹੜੀ ਗਲੀ ਹੈ ਜੀ ਇਹ?
ਇੱਕੀ ਬਟਾ ਪੰਜ ਪ੍ਰਤਾਪ ਨਗਰ।
ਕੀ ਮੰਗ ਹੈ ਜੀ ਤੁਹਾਡੀ?
ਬਸ ਸਾਡੀ ਗਲੀ ਬਹੁਤ ਹੀ ਜ਼ਿਆਦਾ ਸੋਹਣੀ ਹੋਈ ਵੀ ਹੈ। ਇੰਨਾ ਇੰਨਾ ਕੁ ਸੋਹਣਾ ਪਾਣੀ ਖੜਾ ਵੀ ਸਾਡਾ ਦਿਲ ਕਰਦਾ ਵੀ ਅਸੀਂ ਬਾਹਰ ਖੜ ਕੇ ਦੇਖੀ ਜਾਈਏ, ਦੇਖੀ ਜਾਈਏ, ਕਿਤੇ ਹੋਰ ਜਾਣ ਦਾ ਮਨ ਨਹੀਂ ਕਰਦਾ ਸਾਡਾ। ਸਾਡੀ ਗਲੀ ਨੂੰ ਲੋਕੀ ਕਹਿੰਦੇ ਸਮੁੰਦਰ ਦੇ ਕਿਨਾਰੇ ਰਹਿੰਦੇ ਹੋ ਤੁਸੀਂ। ਇੰਨੀ ਕਿ ਕਾਈ ਜੰਮੀ ਹੋਈ ਹੈ ਨਾ, ਇੰਨੇ ਮੱਛਰ ਨੇ, ਪਰੇਸ਼ਾਨ ਹੋਏ ਪਏ ਆ ਅਸੀਂ। ਗਲੀ 'ਚ ਖੜਨਾ ਕੀ ਆ, ਨਾ ਨਾਲ ਵਾਲੇ ਦੀਦੀ ਨੇ ਤਾਂ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਹੈ, ਇਹਨਾਂ ਦੇ ਘਰੇ ਪਾਣੀ ਹੋਇਆ ਹੋਇਆ। ਈਵਨ ਕਿ ਸਾਡੇ ਘਰੇ ਵੀ ਪਾਣੀ ਆਂਦਾ, ਦੱਸੋ ਕੀ ਕਰੀਏ?
ਇਹ ਕੀ ਚੀਜ਼ ਦਾ ਪਾਣੀ ਹੈ ਜੀ?
ਸੀਵਰ ਦਾ ਗੰਦਾ ਪਾਣੀ।
ਕੀ ਕਹਿੰਦੇ ਮੌਜੂਦਾ ਤੁਹਾਡੇ ਐਮਸੀ ਮਹੱਲੇ ਦੇ?
ਉਹ ਆਏ ਸੀ, ਅਸੀਂ ਗਏ ਸੀ ਉਹਨਾਂ ਕੋਲੇ, ਠੀਕ ਹੈ। ਉਹਨਾਂ ਨੇ ਸਾਡੇ ਸਾਹਮਣੇ ਬਹੁਤ ਫੋਨ ਕਾਲਸ ਵਗੈਰਾ ਕੀਤੇ ਆ, ਆਏ ਵੀ ਆ, ਆਂਦੇ ਜ਼ਰੂਰ ਆ, ਅਸੀਂ ਇਹ ਨਹੀਂ ਕਹਿੰਦੇ ਵੀ ਆਂਦੇ ਨਹੀਂ ਠੀਕ ਕਰਨ, ਆਂਦੇ ਜ਼ਰੂਰ ਆ, ਬਸ ਉਹ ਥੋੜਾ ਜਿਹਾ ਕਰ ਜਾਂਦੇ ਆ, ਪਾਣੀ ਨੀਚੇ ਹੋ ਜਾਂਦਾ, ਪਾਣੀ ਚੱਲ ਪੈਂਦਾ, ਦੋ ਦਿਨ ਸਾਫ਼, ਫੇਰ ਉਹੀ ਹਾਲ, ਡੰਡਾ ਮਾਰ ਕੇ।
ਡੰਡਾ ਜਿਹਾ ਮਾਰ ਕੇ ਚੱਲ ਜਾਂਦੇ।
ਮੇਨ ਗਾਰ ਹੈ, ਗਾਰ ਨਹੀਂ ਨਿਕਲਦੀ ਸਾਡੀ ਗਲੀ ਦੀ।
ਤੁਸੀਂ ਇੱਥੋਂ ਲਾ ਲਓ, ਮੌਜੂਦਾ ਐਮਸੀ ਨਹੀਂ ਸੁਣੀ ਜਾ ਰਹੀ, ਆਮ ਪਬਲਿਕ ਦੀ ਕਿੱਥੋਂ ਸੁਣੀ ਜਾਊਗੀ?
ਤੇ ਫਿਰ ਦੱਸੋ ਅਸੀਂ।
ਉਹੀ ਤਾਂ ਹੈ, ਫਿਰ ਅਸੀਂ ਕੀ ਕਰੀਏ, ਅਸੀਂ ਕੀ ਕਰੀਏ ਦੱਸੋ?
ਅਸੀਂ ਨਗਰ ਨਿਗਮ ਵੀ ਗਏ, ਉਹ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਝੂਠ ਬੋਲ ਰਹੇ ਹੋ, ਅਸੀਂ ਤਾਂ ਕਰਵਾ ਕੇ ਗਏ ਆ ਸਾਰਾ ਕੁਝ ਠੀਕ।
ਜੇ ਤੁਹਾਡਾ ਮਸਲਾ ਹੱਲ ਨਹੀਂ ਹੁੰਦਾ, ਫਿਰ ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਦੱਸੋ। ਅਗਲਾ ਸੰਘਰਸ਼ ਤਾਂ ਫਿਰ ਅਸੀਂ ਧਰਨਾ ਹੀ ਲਾਵਾਂਗੇ ਹੁਣ। ਜੇ ਅੱਜ ਕੱਲ ਆਪਣੇ ਦੇਸ਼ 'ਚ ਰੀਤ ਚੱਲ ਪਈ ਹੈ ਵੀ ਧਰਨਾ ਲਾਓ ਤੇ ਕੰਮ ਕਰਾਓ।
ਕਿੱਥੇ ਬਣਾਓਗੇ?
ਹਾਂ, ਬਿਲਕੁਲ ਸਹੀ ਗੱਲ।
ਉੱਥੇ ਹੀ ਬੈਠਾਂਗੇ, ਹਾਂ, ਕਿਉਂਕਿ ਇਹ ਰੀਤ ਚੱਲ ਚੁੱਕੀ ਹੈਗੀ ਹੈ ਵੀ ਧਰਨਾ ਲਾਓ ਤੇ ਕੰਮ ਕਰਵਾਓ ਆਪਣਾ, ਫਿਰ ਅਸੀਂ ਤਾਂ ਇਹੀ ਕਰਾਂਗੇ।
ਬੈਠਾਂਗੇ ਜਾ ਕੇ। ਇੱਕ ਦੋ ਦਿਨ ਦੇਖਾਂਗੇ, ਇਹ ਵੀ ਕਹਦੇ ਨਾ ਨਾਲ।
ਹੂੰ ਇੱਕ।
ਕੀ ਨਾਮ ਹੈ?
ਕੇਸ਼ਵ ਬਾਂਸਲ ਹੈ ਜੀ ਮੇਰਾ ਨਾਮ।
ਕਿਹੜੀ ਗਲੀ 'ਚ ਰਹਿ ਰਹੇ ਹੋ?
ਅਸੀਂ ਜੀ ਇੱਕੀ ਬਟਾ ਪੰਜ ਨੰਬਰ ਗਲੀ ਪ੍ਰਤਾਪ ਨਗਰ 'ਚ ਰਹਿੰਦੇ ਹਾਂ ਜੀ।
ਜੋ ਅੱਜ ਇਕੱਠੇ ਹੋਏ ਹੋ, ਕਿਸ ਵਾਸਤੇ ਇਕੱਠੇ ਹੋਏ ਹੋ?
ਆ ਜੀ ਸਾਡੀ ਗਲੀ 'ਚ ਬਹੁਤ ਸਾਰਾ ਪਾਣੀ ਭਰ ਰੱਖਿਆ, ਚਾਰੇ ਪਾਸੇ ਕਾਈ ਜੰਮ ਰੱਖੀ ਹੈ, ਜਿੱਥੇ ਵੀ ਦੇਖ ਲਓ ਬਸ ਕੱਲਾ ਗੰਦਾ ਪਾਣੀ, ਮੱਛਰ। ਤੇ ਹੁਣ ਇੰਨੇ ਸਵੇਰੇ ਆਉਂਦੇ ਆ ਰੋਜ਼, ਇਹ ਸਾਨੂੰ ਕਹਿੰਦੇ ਆ ਬੇਟਾ ਸਫਾਈ ਰੱਖੋ, ਸੁੱਕਾ ਕੂੜਾ ਅੱਡ ਰਖਵਾਉਂਦੇ, ਗਿੱਲਾ ਕੂੜਾ। ਇਹਦਾ ਕੀ ਫਾਇਦਾ ਜਦੋਂ ਰਹਿਣਾ ਗਲੀ 'ਚ ਪਾਣੀ ਹੈ। ਹੁਣ ਕੋਈ ਆਂਦਾ, ਗਲੀ ਮਾੜੀ ਜਿਹੀ ਸਾਫ਼ ਕਰਦਾ ਜੀ, ਇੱਕ ਦੋ ਦਿਨ ਸਾਫ਼ ਰਹਿੰਦੀ ਹੈ, ਦੂਜੇ ਦਿਨ ਫੇਰ ਉਹੀ ਸਾਰਾ ਗਾਰਾ ਗੂਰਾ ਵੀ ਸਾਨੂੰ ਚੱਕਣਾ ਪੈਂਦਾ। ਸਾਡੇ ਇੰਨੇ ਪੇਰੈਂਟਸ ਔਖੇ ਹੁੰਦੇ ਆ, ਕਿੰਨਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ। ਹੁਣ ਜਿਵੇਂ ਅਸੀਂ ਜੀ ਖੇਡਦੇ ਹਾਂ ਜੀ, ਹੁਣ ਸਾਨੂੰ ਖੇਡਿਆ ਨਹੀਂ ਜਾਂਦਾ ਜੀ, ਪਾਣੀ 'ਚ ਗੰਦੀ ਬੋਲ ਚੱਲ ਜਾਂਦੀ ਹੈ, ਗੰਦੇ ਪਾਣੀ 'ਚ ਬੋਲਾਂ ਚੱਲ ਜਾਂਦੀਆਂ, ਅਸੀਂ ਇੰਨੇ ਔਖੇ ਹੁੰਦੇ। ਹੁਣ ਸਾਨੂੰ ਸਕੂਲ ਟਿਊਸ਼ਨ ਜਾਣਾ ਹੁੰਦਾ, ਸਾਡੇ ਆਟੋ ਵਾਲੇ ਕਹਿੰਦੇ ਆ ਜੀ ਬਾਹਰ ਆਓ, ਨਹੀਂ ਸਾਨੂੰ ਸਾਡੇ ਲੱਤਾਂ ਦੁਖਦੀਆਂ ਜੀ। ਕੱਲ੍ਹ ਪਰਸੋਂ ਜੀ ਮੇਰਾ ਦੋਸਤ ਸਾਈਕਲਿੰਗ ਸਾਈਕਲ ਚਲਾ ਰਿਹਾ ਸੀ ਜੀ, ਉਹ ਡਿੱਗ ਪਿਆ, ਉਹਦੇ ਮੂੰਹ ਤੇ ਇੰਨੀ ਜ਼ੋਰ ਕੀ ਸੱਟ ਵੱਜੀ ਜੀ। ਕਿਸ ਕਰਕੇ ਕਿ ਇਹ ਕਾਈ ਜੰਮੀ ਪਈ ਹੈ ਜੀ, ਐ ਕੀ ਫਾਇਦਾ ਕੀ ਇੰਨੇ ਆਪਦੀ ਵਾਰੀ ਤਾਂ ਇਹ ਸਾਰੀ ਰੈਲੀਆਂ ਕਰਦੇ ਆ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਫਾਇਦਾ ਕੀ ਇਹਦਾ? ਜਦੋਂ ਤਾਂ ਕੁਛ ਕਰੋਗੇ ਨਹੀਂ ਤਾਂ ਫਿਰ ਉਹ ਤਾਂ ਤੁਹਾਡਾ ਫਿਰ ਕਹਿਣ ਦਾ ਕੋਈ ਫਾਇਦਾ ਹੀ ਨਹੀਂ। ਹੁਣ ਉਸ ਦਿਨ ਅਸੀਂ ਖੇਡੀ ਜਾਂਦੇ ਸੀ ਜੀ, ਮੁੰਡੇ ਦਾ ਹਲਕਾ ਜਿਹਾ ਪੈਰ ਕੀ ਸਲਿੱਪ ਹੋਇਆ, ਅਗਲੇ ਦਾ ਸਿਰ ਵੱਜਿਆ ਉਹਦੇ ਨਾਲ ਇੱਟਾਂ ਨਾਲ, ਤੇ ਉਹਦਾ ਸਿਰ 'ਚੋਂ ਖੂਨ ਆ ਗਿਆ ਜੀ। ਉਹਨਾਂ ਦਾ ਕੀ ਜਾਣਾ, ਪੈਸੇ ਤਾਂ ਘਰਦਿਆਂ ਦੇ ਲੱਗਣੇ ਆ ਜੀ।
ਕੀ ਚੀਜ਼ ਦਾ ਪਾਣੀ ਹੈ ਇਹ?
ਇਹ ਜੀ ਸੀਵਰ ਦਾ ਪਾਣੀ ਆ ਜਿਹੜਾ ਹੁਣੀ ਆ ਜਾਂਦਾ। ਹੁਣ ਜਿਵੇਂ ਆਹ ਸੀਵਰ ਉਹ ਠੀਕ ਕਰਾਉਂਦੇ, ਠੀਕ ਕਰਾਉਣ ਦਾ ਕੋਈ ਫਾਇਦਾ ਤਾਂ ਹੈ ਨਹੀਂ, ਅਗਲੇ ਦਿਨ ਹੀ ਪਾਣੀ ਫੇਰ ਉੱਪਰ ਆ ਜਾਂਦਾ। ਹੁਣ ਕਿੰਨਾ ਦੇ ਘਰੇ ਭਰ ਜਾਂਦਾ। ਹੁਣ ਇੱਕ ਆਂਟੀ ਹੈ ਜੀ ਸਾਡੀ ਗਲੀ 'ਚ, ਉਹਨਾਂ ਪੂਰੇ ਘਰੇ ਪਾਣੀ ਭਰ ਰੱਖਿਆ, ਅਗਲੇ ਇੰਨੇ ਮਹੀਨੇ ਤੋਂ ਬਿਮਾਰ ਚੱਲ ਰਿਹਾ। ਉਹਨਾਂ ਦੇ ਕੀ ਆ, ਉਹ ਤਾਂ ਆਉਂਦੇ ਆ ਜੀ, ਫਾਰਮੈਲਿਟੀ ਕਰਕੇ ਤੁਰਦੇ ਬਣਦੇ ਆ ਆਪਦਾ। ਉਹਨਾਂ ਨੂੰ ਅਸੀਂ ਕੁਝ ਵੀ ਨਹੀਂ ਕਰ ਸਕਦੇ ਜੀ।
ਨਗਰ ਨਿਗਮ ਤਾਂ ਪੁੱਤ ਇਹ ਗੱਲਾਂ ਵੀ ਕਰਦੇ ਆ ਵੀ ਘਰੇ ਪਾਣੀ ਨਾ ਹੋਵੇ, ਮੱਛਰਾਂ ਦੀ ਬਿਮਾਰੀ ਲੱਗਦੀ ਹੈ, ਡੇਂਗੂ ਚੱਲ ਜਾਂਦਾ ਹੈ। ਜੇ ਕੋਈ ਮੇਰੇ ਹੁਣ ਵਾ- ਵਾਸੀ ਕੋਈ ਬਿਮਾਰ ਹੋ ਜੇ, ਉਹਦਾ ਜ਼ਿੰਮੇਦਾਰ ਕੌਣ ਹੋਊਗਾ?
ਹੁਣ ਜੀ ਦੇਖੋ ਜੀ, ਮੈਂ ਤੁਹਾਨੂੰ ਇਹ ਗੱਲ ਦੱਸਦਾ, ਮੇਰਾ ਇੱਕ ਦੋਸਤ ਹੈ ਜੀ, ਉਹਨੂੰ ਕਾਫੀ ਟਾਈਮ ਤੋਂ ਪ੍ਰੋਬਲਮ ਚੱਲ ਰਹੀ, ਉਹਨੂੰ ਉਸ ਦਿਨ ਮੱਛਰ ਕੱਟ ਗਏ, ਨਾਲ ਦੀ ਨਾਲ ਡੇਂਗੂ ਹੋ ਗਿਆ। ਹੁਣ ਇਹਦਾ ਜ਼ਿੰਮੇਵਾਰ ਹੈ ਕੌਣ? ਉਹ ਤਾਂ ਇਹ ਵੱਡੀਆਂ ਗੱਲਾਂ ਕਰਦੇ, ਜੁਰਮਾਨਾ ਲਾਵਾਂਗੇ, ਪਾਣੀ ਨਾ ਰੱਖੋ ਕੂਲਰ 'ਚ। ਸਾਨੂੰ ਤਾਂ ਸੁਣਾਉਣ ਨੂੰ ਸਾਰੇ ਅੱਗੇ ਹੋ ਜਾਂਦੇ, ਫਿਰ ਜਦੋਂ ਟਾਈਮ ਆਉਂਦਾ ਤਾਂ ਕੋਈ ਵੀ ਨਹੀਂ ਅੱਗੇ ਆ ਰਿਹਾ। ਹੁਣ ਮੇਰਾ ਦੋਸਤ ਬਿਮਾਰ ਚੱਲ ਰਿਹਾ, ਉਹਦੇ ਘਰ ਦੇ ਔਖੇ ਹੋ ਰਹੇ, ਉਹਨਾਂ ਦੇ ਪੈਸੇ ਲੱਗ ਰਹੇ ਆ, ਡਾਕਟਰ ਕੁਝ ਕਰ ਨਹੀਂ ਪਾ ਰਹੇ। ਕੀ ਵਿਚਾਰੇ ਦਾ ਹੁਣ ਇੱਕ ਮੱਛਰ ਨਾਲ ਇੰਨਾ ਕੁਝ ਹੋ ਗਿਆ, ਤੇ ਹੁਣ ਇੰਨੀਆਂ ਵੱਡੇ ਵੱਡੇ ਉਹ ਭਾਸ਼ਣ ਦੇਣ ਨਾਲ ਤਾਂ ਕੋਈ ਫਾਇਦਾ ਹੀ ਨਹੀਂ ਹੈ। ਤੁਸੀਂ ਇੰਨੀਆਂ ਰੈਲੀਆਂ ਕਰਦੇ ਹੋ, ਇਹਦਾ ਕੁਝ ਦੱਸੋ ਨਾ ਸਾਨੂੰ ਕਿ ਹਾਂਜੀ ਕਿ ਸਾਡੀ ਰੈਲੀ, ਸਾਨੂੰ ਵੋਟ ਪਾਓ, ਸਾਡੀ ਵੋਟ ਦਾ ਆਹ ਫਾਇਦਾ।
ਇਹ ਮੁਸੀਬਤ ਦਾ ਹੱਲ ਤੁਹਾਨੂੰ ਵੀ ਕਰਨਾ ਪੈ ਰਿਹਾ ਇਸ ਗਲੀ 'ਚ।
ਹਾਂਜੀ, ਸਾਨੂੰ ਵੀ ਬਹੁਤ ਜ਼ਿਆਦਾ ਮੁਸੀਬਤ, ਹੁਣ ਕੋਈ ਆਉਂਦਾ ਜਾਂਦਾ ਸਰ ਬਾਹਰ ਹੀ ਨਹੀਂ ਆ ਸਕਦੇ, ਇੰਨੀ ਜ਼ਿਆਦਾ ਸਮੈਲ ਆਉਂਦੀ ਹੈ, ਬਾਹਰ ਚੈਨ ਨਾਲ ਬਹਿ ਵੀ ਨਹੀਂ ਸਕਦੇ ਘਰੇ। ਹੁਣ ਵੜ ਵੜ ਕੇ ਕਰੀਏ ਕੀ? ਹੁਣ ਸਾਨੂੰ ਖੇਲਣ ਨੂੰ ਸਿਰਫ ਇੱਕ ਦੋ ਦਿਨ ਮਿਲਦੇ ਆ ਜੀ। ਹੁਣ ਆਹ ਪੇਪਰ ਖਤਮ ਹੋਈ ਸਾਡੇ ਪਿੱਛੇ, ਹੁਣ ਥੋੜ੍ਹਾ ਟਾਈਮ ਆ ਮਿਲਿਆ, ਹੁਣ ਖੇਡਾਂਗੇ ਨਹੀਂ ਤਾਂ ਕਰਾਂਗੇ ਕੀ ਜੀ? ਘਰੇ ਬਹਿੰਦੇ ਹਾਂ ਤੇ ਘਰਦਿਆਂ ਨੂੰ ਵੀ ਸਰ ਫਿਰ ਹੁੰਦਾ ਕਿ ਸਾਡੇ ਬੱਚੇ ਖੇਡ ਨਹੀਂ ਰਹੇ। ਹੁਣ ਦੱਸੋ ਜੀ ਅਸੀਂ ਕੀ ਕਰੀਏ?
ਰਾਤੀ ਮੱਛਰ ਵੀ ਲੜਦੇ ਆ?
ਬਹੁਤ ਜ਼ਿਆਦਾ ਸਰ,
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਸਰ, ਰਾਤ ਨੂੰ ਸੌਣਾ ਔਖਾ ਹੋ ਜਾਂਦਾ, ਉਹ ਇੰਨੇ ਜ਼ਿਆਦਾ ਮੱਛਰ, ਸਾਨੂੰ ਸਾਨੂੰ ਦੱਸੀਏ ਕੀ ਸਰ ਹੁਣ।
ਚਲਾਈ ਦਸ ਵਜੇ।
ਹੁਣ ਤਾਂ ਕਾਈ ਵੀ ਜੰਮ ਗਈ।
बनता है और कई बार कंप्लीट कर दी, कोला ने भी कर दी कि ਤੁਹਾਡੀ भर दी और किसी का तो भरदा ही नहीं। ये और बोले एक एक, एक वो बुलाओ।